ਇੱਕ ਰਾਜਾ ਸੀਗਾ, ਉਸ ਰਾਜੇ ਦੇ ਸੱਤ ਧੀਆਂ ਤੀਗੀਆਂ। ਉਸ ਨੇ ਸੋਚਿਆ ਵੀ ਆਪਾਂ ਉੱਥੇ ਕੁੜੀਆਂ ਵਿਆਹਾਂਗੇ ਇੱਕੇ ਘਰ, ਜਿਹਦੇ ਸੱਤ ਮੁੰਡੇ ਹੋਏ। ਇੱਕ ਰਾਜਾ ਸੀ ਦੂਜੇ ਰਾਜ ਦਾ, ਉਹਦੇ ਸੱਤ ਮੁੰਡੇ ਤੀ। ਉਹ ਵੀ ਸੋਚ ਰਿਹਾ ਤੀ, ਕਹਿੰਦਾ ਵੀ ਇੱਕ ਘਰ 'ਚ ਹੀ ਰਿਸ਼ਤੇਦਾਰੀ ਪਾਵਾਂਗੇ, ਜੇ ਸੱਤ ਕੁੜੀਆਂ ਵਾਲੇ ਦਾ ਆਪਾਂ ਰਿਸ਼ਤਾ ਲੈ ਲਾਂਗੇ। ਉਹ ਮੁੰਡੇ ਵਾਲੇ ਨੇ ਆਪਦੇ ਦੂਤ ਭੇਜ ਤੇ ਵੀ ਜਾਓ ਪਤਾ ਕਰੋ ਰਾਜਾਂ 'ਚ ਵੀ ਕਿਹੜੇ ਰਾਜੇ ਦੇ ਸੱਤ ਕੁੜੀਆਂ ਨੇ। ਉੱਧਰੋਂ ਜਿਹੜਾ ਰਾਜਾ ਸੀ ਕੁੜੀਆਂ ਵਾਲਾ, ਉਹਨੇ ਵੀ ਦੂਤਾਂ ਨੂੰ ਭੇਜ ਤਾ ਵੀ ਜਾਓ ਪਤਾ ਕਰੋ ਵੀ ਕਿਹੜੇ ਰਾਜੇ ਦੇ ਸੱਤ ਮੁੰਡੇ ਨੇ, ਆਪਾਂ ਉੱਥੇ ਰਿਸ਼ਤਾ ਕਰ ਦਿਆਂਗੇ। ਉਹ ਤੁਰੇ ਫਿਰਦੇ ਕਿਤੇ ਦੋਨੇ ਦੂਤ ਹੀ ਇਕੱਠੇ ਹੋ ਗਏ। ਉਹ ਕਹਿਣ ਲੱਗੇ ਵੀ ਤੁਸੀਂ ਕਿੱਧਰ ਫਿਰਦੇ ਹੋ, ਕਿਵੇਂ ਫਿਰਦੇ ਹੋ? ਉਹ ਕਹਿੰਦੇ ਸਾਡੇ ਰਾਜੇ ਦੇ ਯਾਰ ਸੱਤ ਮੁੰਡੇ ਆ। ਉਹ ਕਹਿੰਦਾ ਵੀ ਜਿਹਦੇ ਸੱਤ ਕੁੜੀਆਂ ਹੋਈਆਂ, ਆਪਾਂ ਉਹਨਾਂ ਦੇ ਵਿਆਹਾਂਗੇ। ਉਹ ਕਹਿੰਦੇ ਫਿਰ ਸਾਡੇ ਰਾਜੇ ਦੇ ਸੱਤ ਕੁੜੀਆਂ ਨੇ, ਸਾਨੂੰ ਵੀ ਉਹਨੇ ਇਹੀ ਕਿਹਾ ਵੀ ਜਿਹਦੇ ਸੱਤ ਮੁੰਡੇ ਐ, ਉਹਨਾਂ ਨੂੰ ਰੁਪਈਆ ਫੜਾ ਦਿਓ। ਉਹ ਕਹਿੰਦੇ ਚੱਲ ਆਹ ਵਧੀਆ ਹੋ ਗਿਆ, ਨਹੀਂ ਇੱਥੇ ਸਾਰੇ ਭੌਂਕਦੇ ਫਿਰਦੇ ਰਹਿੰਦੇ। ਉਹਨਾਂ ਨੇ 7 ਰੁਪਈਏ ਕੱਢ ਕੇ ਕੁੜੀ ਵਾਲਿਆਂ ਨੇ ਉਹਨਾਂ ਨੂੰ ਫੜਾ ਤੇ ਵੀ ਲਓ, ਸਾਡਾ ਪੱਕਾ ਤੁਹਾਡੇ ਨਾਲ ਹੋ ਚੁੱਕਿਆ। ਤੇ ਉਹ ਜਾ ਕੇ ਰਾਜੇ ਨੂੰ ਕਹਿਣ ਲੱਗੇ, ਮਹਾਰਾਜ, ਸੱਤੇ ਕੁੜੀਆਂ ਦਾ ਅਸੀਂ ਰੁਪਈਆ ਫੜਾਇਆ ਏ। ਉਹ ਕਹਿੰਦਾ ਚੰਗਾ, ਬਹੁਤ ਚੰਗਾ ਹੋ ਗਿਆ। ਤੇ ਉੱਧਰੋਂ ਪੁੱਤ ਵਾਲਿਆਂ ਨੂੰ ਉਹਨਾਂ ਦੇ ਦੂਤਾਂ ਨੇ ਕਹਿ ਤਾ ਜੀ, ਕਹਿੰਦੇ ਸੱਤ ਕੁੜੀਆਂ ਵਾਲਾ ਮਿਲ ਗਿਆ, ਉਹ ਸਾਕ ਰਿਸ਼ਤਾ ਪੱਕਾ ਕਰ ਗਏ। ਕਹਿੰਦਾ ਅੱਛਾ, ਕਹਿੰਦਾ ਹਾਂ। ਹੌਲੀ ਹੌਲੀ ਭਾਈ ਜਦੋਂ ਵਿਆਹ ਦਾ ਦਿਨ ਟਿਕ ਗਿਆ, ਨੇੜੇ ਆ ਗਿਆ, ਉਹ ਸੱਤ ਪੁੱਤਾਂ ਵਾਲੇ ਨੇ ਜਦੋਂ ਤਿਆਰੀ ਕਰ ਲਈ ਬਰਾਤ ਜਾਣ ਦੀ, ਰਥ, ਬੱਘੀਆਂ, ਘੋੜੇ, ਜਿਹੜਾ ਰਾਜਿਆਂ ਦਾ ਹੁੰਦਾ ਸਮਾਨ, ਤੇ ਉਹ ਮੁੰਡਾ, ਛੋਟਾ ਮੁੰਡਾ ਕਹਿੰਦਾ, ਸਾਰੇ ਹੀ ਜਾਈ ਜਾਂਦੇ ਆ, ਜੇ ਕਿਸੇ ਦੁਸ਼ਮਣ ਨੇ ਹਮਲਾ ਕਰਤਾ? ਉਹਦਾ ਪਿਓ ਕਹਿੰਦਾ ਹਾਂ। ਕਹਿੰਦਾ ਚੰਗਾ ਤੁਸੀਂ ਜਾਓ। ਉਹਦਾ ਪਿਓ ਕਹਿੰਦਾ ਵੀ ਮੈਂ ਰਹਿ ਪੈਣਾ। ਉਹ ਕਹਿੰਦਾ ਪਿਤਾ, ਤੇਰੇ ਬਿਨਾਂ ਨਹੀਂ ਸਰਨਾ, ਤੈਨੂੰ ਤਾਂ ਜਾਣਾ ਪਊ, ਮੈਂ ਰਹਿਣਾ। ਉਹ ਕਹਿਣ ਲੱਗੇ, ਕਹਿੰਦਾ ਮੇਰੀ ਰੁਮਾਲ ਲੈ ਜਿਓ ਤੁਸੀਂ, ਮੇਰੀ ਰੁਮਾਲ ਨਾਲ ਫੇਰੇ ਲੈ ਲਿਓ। ਤੇ ਭਾਈ ਜਦੋਂ ਬਰਾਤ ਬਾਗੀ, ਜੋ ਫੇਰੇ ਲੈਣ ਲੱਗੇ ਤੇ ਉਹ ਕਹਿੰਦੇ ਵੀ ਮੁੰਡੇ ਤਾਂ ਸੱਤ ਦੀ ਛੀ ਬੈਠੇ ਨੇ।
ਉਹ ਕਹਿਣ ਲੱਗਾ, ਰਾਜਾ ਕਹਿੰਦਾ, ਇੱਕ ਮੇਰਾ ਮੁੰਡਾ ਮਗਰ ਰਾਜ ਦੀ ਸੰਭਾਲ ਕਰਦਾ ਤੇ ਉਹਨੇ ਰੁਮਾਲ ਦਿੱਤੇ ਆ, ਤੁਸੀਂ ਰੁਮਾਲ ਨਾਲ ਫੇਰੇ ਦੇ ਦਿਓ। ਉਹ ਰਾਜਾ ਕਹਿੰਦਾ, ਮੈਂ ਨਹੀਂ ਆ ਫੇਰੇ ਦਿੰਦਾ।
ਅੱਛਾ ਜੀ।
ਮੇਰੀ ਧੀ ਆ ਕੋਈ, ਰੁਮਾਲਾਂ ਨਾਲ ਫੇਰੇ ਦੇਊਂ ਮੈਂ? ਮੁੰਡਾ ਸਾਵਾਂ ਹੁੰਦਾ, ਮੈਂ ਫੇਰੇ ਦੇ ਦਿੰਦਾ, ਮੈਂ ਨਹੀਂ ਫੇਰੇ ਦਿੰਦਾ। ਉਹ ਕਹਿਣ ਲੱਗਾ, ਚੰਗਾ। ਉਹ ਜਦੋਂ ਵਿਆਹ ਕੇ ਆਏ ਸੀ ਰਾਤ, ਬੱਘੀਆਂ ਆਈਆਂ, ਲੋਕਾਂ ਨੇ ਵੀ ਕਿਹਾ ਵੀ ਸੱਤ ਆਉਣੀਆਂ ਚਾਹੀਦੀਆਂ ਤੀਗੀਆਂ, ਬੱਘੀਆਂ ਛੇ ਆਈਆਂ ਨੇ, ਕੀ ਗੱਲ ਹੋ ਗਈ? ਤੇ ਉਹ ਭਾਈ ਮਹਿਲਾਂ 'ਚ ਤਾਰਲੇ ਡੋਲੇ, ਤਾਰੇ ਡੋਲੇ। ਜਿਹੜਾ ਉਹ ਮੁੰਡਾ ਤੀ, ਕੁਮਾਰਾ ਤੀ ਜਿਹੜਾ, ਉਹ ਜਦੋਂ ਹੁਣ ਛੇ ਤਾਂ ਭਰਜਾਈਆਂ ਆ ਗਈਆਂ, ਮੁੰਡਾ ਉਹ ਕੁਮਾਰਾ ਜਦੋਂ ਉਹ ਰੋਟੀ ਖਾਣ ਲੱਗਿਆ ਤੇ ਭਾਈ ਉਹ ਉਸ ਨੂੰ ਤਾਨੇ ਮਿਹਣੇ ਮਾਰਨ ਲੱਗ ਗਈਆਂ। ਕਹਿੰਦੀਆਂ, ਸਾਡੀ ਭੈਣ ਤਾਂ ਨਹੀਂ ਤਾਂ ਵਿਆਹੀ, ਦੇਖਾਂਗੇ ਜਦੋਂ ਹੁਣ ਤੂੰ ਸੁੰਦਰਾਂ ਰਾਣੀ ਲਿਆਏਗਾ। ਆਹ ਤਾਂ ਨਹੀਂ ਪਾਈ, ਪਾਈ ਨਹੀਂ। ਤੇ ਉਹ ਕਹਿੰਦਾ, ਜੇ ਵਿਆਹ ਕਰਾਇਆ ਹੋਇਆ ਸੁੰਦਰਾਂ ਨਾਲ ਹੀ ਕਰਾਊਂ, ਨਹੀਂ ਕਰਾਉਂਦਾ ਨਹੀਂ। ਭਾਈ ਲੈ ਕੇ ਘੋੜਾ ਉਹ ਤਾਂ ਤੁਰ ਪਿਆ। ਤੁਰਿਆ ਤੁਰਿਆ ਜਾਂਦਾ, ਗਾਹਾਂ ਇੱਕ ਚੋਰ ਨੂੰ ਕੁੱਟੀ ਜਾਂਦੇ ਨੇ ਚਾਰ ਬੰਦੇ। ਉਹਨੇ ਘੋੜਾ ਰੋਕ ਲਿਆ। ਕਹਿੰਦਾ, ਯਾਰ ਇਹਨੂੰ ਕਿਉਂ ਕੁੱਟੀ ਜਾਂਦੇ ਹੋ? ਉਹ ਕਹਿਣ ਲੱਗੇ, ਇਹਨੇ ਸਾਡੀ ਚੋਰੀ ਕਰ ਲਈ। ਕਹਿੰਦਾ, ਛੱਡ ਦਿਓ, ਜਿੰਨੇ ਪੈਸਿਆਂ ਦੀ ਚੋਰੀ ਹੋਈ ਆ ਮੈਂ ਦੇ ਦਿੰਦਾ। ਕਹਿੰਦੇ, ਦੁੱਗਣੇ ਲਵਾਂਗੇ। ਕਹਿੰਦਾ, ਚੱਲ ਦੁੱਗਣੇ ਦੇ ਦਿੰਦਾ। ਪੈਸੇ ਦੇ ਤੇ, ਚੋਰ ਛੁਡਾ ਲਿਆ। ਚੋਰ ਨੂੰ ਕਹਿੰਦਾ, ਆ ਜਾ ਤੂੰ ਮੇਰੇ ਘੋੜੇ ਤੇ ਬਹਿ ਜਾ। ਬਹਾ ਲਿਆ, ਜੰਗਲ 'ਚ ਵਗ ਗਏ। ਚੋਰ ਨੂੰ ਕਹਿੰਦਾ, ਇੱਥੇ ਕਹਿੰਦਾ ਇੱਕ ਸਮੁੰਦਰਾ ਰਾਣੀ ਹੈ, ਤੈਨੂੰ ਪਤਾ ਹੈ? ਕਹਿੰਦਾ, ਪਤੇ ਵਾਲੀ ਕਿਹੜੀ ਗੱਲ ਆ, ਮੈਨੂੰ ਤਾਂ ਸਾਰਾ ਹੀ ਪਤਾ ਹੋਊ ਕਿੱਥੇ ਰਹਿੰਦੀ ਹੈ। ਕਹਿੰਦਾ, ਅੱਛਾ। ਕਹਿੰਦਾ, ਹਾਂ। ਕਹਿੰਦਾ, ਯਾਰ ਮੈਂ ਉਹ ਲੈ ਕੇ ਜਾਣੀ ਆ ਵਿਆਹ ਕੇ। ਕਹਿੰਦਾ, ਚੋਰ ਕਹਿੰਦਾ, ਪਰਵਾਹ ਨਾ ਮੰਨ, ਮੈਨੂੰ ਪਤਾ ਹੈ ਜਿੱਥੇ ਹੈ। ਚੱਲ ਕਹਿੰਦਾ, ਤੋਰੀ ਚੱਲ ਘੋੜਾ ਗਾਹਾਂ। ਜੰਗਲ 'ਚ ਵਗ ਗਏ ਜਦੋਂ ਐਨ, ਤੇ ਉੱਥੇ ਇੱਕ ਤਲਾਅ ਆਇਆ ਸੁੱਕਾ।
ਅੱਛਾ ਜੀ।
ਉਹ ਕਹਿੰਦਾ, ਤੂੰ ਤਾਂ ਬਹਿ ਜਾ ਇੱਥੇ, ਮੈਂ ਜਾਣਾ ਉਹਦੇ ਕੋਲੇ। ਉਹ ਕਹਿੰਦਾ, ਇਹ ਤਲਾਅ ਦੇ ਵਿੱਚ ਕਿੱਥੇ ਆ? ਕਹਿੰਦਾ, ਕਮਰਾ ਥੱਲੇ ਬਣਿਆ ਵਾ। ਕਹਿੰਦਾ, ਅੱਛਾ। ਕਹਿੰਦਾ, ਹਾਂ। ਭਾਈ ਰਾਜੇ ਦਾ ਪੁੱਤ ਤਾਂ ਬਾਹਰ ਬਹਾਤਾ ਉਹਨੇ ਪੌੜੀਆਂ ਤੇ, ਆਪ ਪੌੜੀਆਂ ਉਤਰ ਕੇ ਜਦੋਂ ਗਾਹਾਂ ਗਿਆ, ਦਰਵਾਜ਼ਾ ਦਾ ਕੁੰਡਾ ਖੋਲ੍ਹਿਆ, ਅੰਦਰ ਵੜਿਆ ਤਾਂ ਸਮੁੰਦਰਾ ਰਾਣੀ ਬੈਠੀ ਆ ਪਲੰਘ ਦੇ ਉੱਤੇ, ਚੰਗੇ ਸੂਟ ਪਾਏ ਨੇ, ਚੰਗੇ ਗਹਿਣੇ ਪਾਏ ਨੇ। ਉਹ ਦੇਖ ਕੇ ਕਹਿਣ ਲੱਗੀ ਵੀ ਆਹ ਮਰਦ ਕਿੱਥੋਂ ਆ ਗਿਆ ਅੱਜ ਇੱਥੇ? ਉਹ ਹੱਸੀ। ਫਿਰ ਉਹਨੇ ਕਿਹਾ, ਇਹ ਤਾਂ ਮੌਤ ਆ ਗਈ, ਕਾਹਦਾ ਆਇਆ ਇਹ? ਮੇਰਾ ਪਿਓ ਆਉਣ ਵਾਲਾ ਦਿਓ ਸੀ, ਵੀ ਇਹਨੂੰ ਖਾ ਜੂ। ਉਹ ਕਹਿੰਦਾ, ਇਹ ਕਾਰਨ ਕੀ ਹੈ, ਤੂੰ ਪਹਿਲਾਂ ਹੱਸੀ ਆ, ਫਿਰ ਰੋਈ ਆ? ਕਹਿੰਦੀ, ਹੱਸੀ ਤਾਂ ਮੈਂ ਐ ਸੀ, ਅੱਜ ਮਰਦ ਦੇ ਦਰਸ਼ਨ ਹੋਏ ਆ। ਰੋਣੀ ਆ ਮੈਂ ਰੋਈ ਤਾਂ ਮੇਰਾ ਪਿਓ ਆਉਣ ਵਾਲਾ ਹੈ, ਤੈਨੂੰ ਖਾ ਜੂ। ਕਹਿੰਦਾ, ਫਿਰ ਕੋਈ ਬੰਦੋਬਸਤ? ਕਹਿੰਦੀ, ਬੰਦੋਬਸਤ ਮੈਂ ਕਰਦੀ ਹਾਂ। ਕਹਿੰਦੀ, ਜਦੋਂ ਉਹ ਆਇਆ ਨਾ, ਮੈਂ ਤੈਨੂੰ ਮੱਖੀ ਬਣਾ ਕੇ ਕੰਧ ਨਾਲ ਲਾ ਦੂੰ। ਕਹਿੰਦਾ, ਚੰਗਾ। ਭਾਈ ਦਿਓ ਆਇਆ, ਆ ਕੇ ਕਹਿੰਦਾ, ਕੁੜੀਏ, ਬੰਦੇ ਦੀ ਵਾਸਨਾ ਆਉਂਦੀ ਹੈ, ਅੰਦਰ ਕੌਣ ਹੈ? ਉਹ ਕਹਿੰਦੀ, ਬਾਪੂ ਕੋਈ ਨਹੀਂ, ਮੈਂ ਹੀ ਹਾਂ ਇਕੱਲੀ। ਕਹਿਣ ਲੱਗਿਆ, ਉਹ ਮੁੜ ਗਿਆ। ਉਹਨੇ ਉਹਨੂੰ ਬੰਦੇ ਦੀ ਸ਼ਕਲ ਫੇਰ ਬਣਾ ਲਿਆ। ਉਹ ਕਹਿਣ ਲੱਗੀ, ਐਂ ਕਰੋ, ਜੇ ਤੂੰ ਉਸੇ ਲੈ ਕੇ ਜਾਣਾ ਨਾ, ਕਹਿੰਦਾ ਰਾਜੇ ਦਾ ਪੁੱਤ ਬਾਹਰ ਬੈਠਾ ਤੇਰੇ ਨਾਲ, ਉਹ ਲੈ ਕੇ ਜਾਣ ਨੂੰ ਕਹਿੰਦਾ। ਕਹਿੰਦੀ, ਮੈਂ ਇੱਕ ਛੋਟਾ ਰੂਪ ਧਾਰ ਕੇ ਡੱਬੀ 'ਚ ਵੜਦੀ ਹਾਂ ਇਸ 'ਚ, ਡੱਬੀ ਲੈ ਜਾ। ਕਹਿੰਦਾ, ਅੱਛਾ। ਪਰ ਕਹਿੰਦੀ, ਡੱਬੀ ਜਿੰਨਾ ਚਿਰ ਇਹ ਜੂਹ ਨਾ ਲੰਘੂ ਉਹਦੀ, ਖੋਲ੍ਹਿਓ ਨਾ। ਕਹਿੰਦੇ, ਚੰਗਾ। ਭਾਈ ਜਦੋਂ ਆਇਆ ਬਾਹਰ, ਉਹ ਕਹਿੰਦਾ, ਕਿਉਂ ਬਈ? ਕਹਿੰਦਾ, ਲਿਆਂਦੀ ਆ, ਡੱਬੀ 'ਚ ਹੈ। ਉਹ ਕਹਿੰਦਾ, ਭਲਿਆ ਮਾਨਸਾ, ਐਡੀ ਤੀਵੀਂ ਹੁੰਦੀ ਆ, ਡੱਬੀ 'ਚ ਕਿਵੇਂ ਵੜ ਜੂ? ਮੈਨੂੰ ਤਾਂ ਯਾਰ ਤੇਰੀ ਗੱਲ 'ਤੇ ਵਿਸ਼ਵਾਸ ਨਹੀਂ। ਉਹ ਕਹਿੰਦਾ, ਤੂੰ ਮੰਨ ਜਾ ਮੇਰੀ ਗੱਲ, ਇਹ ਖੋਲ੍ਹਣੀ ਨਹੀਂ। ਕਹਿੰਦਾ, ਨਾ। ਉਹ ਰਾਜੇ ਦਾ ਪੁੱਤ ਤੀ, ਜਦੋਂ ਡੱਬੀ ਖੋਲ੍ਹੀ, ਡੱਬੀ ਖਾਲੀ। ਉਹ ਕਹਿੰਦਾ, ਬਸ ਤੂੰ ਤਾਂ ਝੂਠ ਬੋਲੀ ਗਿਆ। ਉਹ ਕਹਿੰਦਾ, ਕਾਹਨੂੰ ਬੋਲਿਆ, ਉਹਨੇ ਕਿਹਾ ਤੀ ਵੀ ਡੱਬੀ ਨਾ ਖੋਲ੍ਹਿਓ। ਕਹਿੰਦਾ, ਚੰਗਾ ਫੇਰ ਜਾਨਾ ਮੈਂ। ਫੇਰ ਗਿਆ। ਉਹ ਕਹਿੰਦੀ, ਤੁਹਾਨੂੰ ਮੈਂ ਕਿਹਾ ਤੀ ਡੱਬੀ ਨਾ ਖੋਲ੍ਹਿਓ। ਉਹ ਕਹਿੰਦਾ, ਰਾਜੇ ਦੇ ਪੁੱਤ ਨੇ ਮੱਲੋ ਮੱਲੀ ਖੋਲ੍ਹ ਲਈ। ਕਹਿੰਦੀ, ਹੁਣ ਨਾ ਖੋਲ੍ਹਿਓ ਡੱਬੀ, ਮੈਂ ਡੱਬੀ 'ਚ ਵੜਦਿਆਂ ਨੇ ਕਹਾ ਰੂਪ ਧਾਰ ਕੇ ਉਹਦਾ। ਡੱਬੀ 'ਚ ਵੜ ਗਈ ਭਾਈ। ਰਾਜੇ ਦਾ ਪੁੱਤ ਨੂੰ ਕਹਿਣ ਲੱਗਾ, ਕਿਉਂ? ਉਹ ਕਹਿੰਦਾ, ਡੱਬੀ 'ਚ ਹੈ, ਹੁਣ ਨਹੀਂ ਖੋਲ੍ਹਣੀ। ਉਹ ਕਹਿੰਦਾ, ਨਹੀਂ ਯਾਰ, ਮੈਨੂੰ ਖੋਲ੍ਹ ਕੇ ਦੇਖ ਲੈਣ ਦੇ ਕਹੀ ਜਿਹੀ ਹੈ। ਉਹ ਕਹਿੰਦਾ, ਜਦੋਂ ਤਾਂ ਡੱਬੀ ਖੋਲ੍ਹ ਲਈ, ਖਾਲੀ ਦਿਸੂ ਤੈਨੂੰ। ਉਹਨੇ ਭਾਈ ਰਾਜੇ ਨੇ ਫੇਰ ਖੋਲ੍ਹੀ ਡੱਬੀ, ਡੱਬੀ ਦੇ ਵਿੱਚ ਤਾਂ ਫੇਰ ਉਹ ਉਡਾਂਤਰ ਉੱਥੇ ਫੇਰ ਵਗ ਗਈ। ਜਦੋਂ ਗਈ ਭਾਈ, ਉਹ ਕਹਿਣ ਲੱਗੀ, ਤੀਸਰਾ ਵਚਨ ਹੈ, ਹੁਣ ਨਾ ਖੋਲ੍ਹਿਓ, ਜੇ ਹੁਣ ਖੋਲ੍ਹ ਲਿਆ ਸਾਰਾ ਕੁਝ ਹੀ ਖਤਮ ਹੋ ਜੂ, ਇਹ ਦੇਖ ਲਓ। ਕਹਿੰਦੇ, ਚੰਗਾ। ਉਹ ਚੋਰ ਕਹਿੰਦਾ, ਮੈਂ ਉਹਨੂੰ ਫੜਾਉਂਦਾ ਹੀ ਨਹੀਂ। ਆ ਗਿਆ, ਉਹ ਕਹਿੰਦਾ, ਕਿਉਂ ਓਏ? ਕਹਿੰਦਾ, ਹੈਗੀ ਡੱਬੀ 'ਚ, ਆ ਜਾ। ਕਹਿੰਦਾ, ਦੇਖਾਂ ਸਹੀ। ਕਹਿੰਦਾ, ਨਾ। ਘੋੜੇ 'ਤੇ ਚੜ੍ਹ ਗਿਆ, ਆਪ ਮੂਹਰੇ ਤੁਰ ਪਿਆ। ਉਹ ਕੁੜੀ ਨੇ ਕਿਹਾ, ਕਹਿੰਦੀ, ਐਂ ਕਰਿਓ, ਇੱਕ ਪਿੱਪਲ ਆਊ ਰਾਹ 'ਚ, ਪਿੱਪਲ ਤੋਂ ਦੂਰ ਦੀ ਲੰਘਿਓ, ਬਹੁਤ ਖਤਰਾ ਹੈ।
ਅੱਛਾ। ਕਹਿੰਦੀ ਇੱਕ ਖੂਹ ਆਊਗਾ, ਖੂਹ ਤੋਂ ਵੀ ਦੂਰ ਦੀ ਲੰਘਣਾ। ਕਹਿੰਦੇ ਚੰਗਾ। ਉਦੋਂ ਗਾਹਾਂ, ਖੂਹ ਤੋਂ ਗਾਹਾਂ ਸਾਡੀ ਜੂਹ ਮੁੱਕ ਜੂਗੀ, ਉੱਥੇ ਜਾ ਕੇ ਖੋਲ੍ਹ ਲਿਓ ਬੇਸ਼ੱਕ ਦੀ, ਆਹ ਜੂਹ ਜੂਹ 'ਚ ਨਾ ਖੋਲ੍ਹਿਓ। ਕਹਿੰਦੇ ਚੰਗਾ। ਭਾਈ ਉਹ ਤਾਂ ਜਦੋਂ ਜੂਹ ਲੰਘ ਗਏ, ਉਹ ਕਹਿੰਦਾ ਹੁਣ ਤਾਂ ਫੜਾ ਦੇ ਮੈਨੂੰ, ਹੁਣ ਤਾਂ ਖੋਲ੍ਹ ਕੇ ਦੇਖ ਲੈਣ ਦੇ। ਉਹ ਕਹਿੰਦਾ ਹੁਣ ਦੇਖ ਲਾ, ਕੋਈ ਡਰ ਨਹੀਂ। ਜੋ ਖੋਲ੍ਹੀ ਭਾਈ, ਉਹਦੇ ਡੱਬੀ ਦੇ ਵਿੱਚ ਉਹਨੇ ਅਸਲੀ ਰੂਪ ਬਣਾਇਆ, ਦੇਖ ਕੇ ਮਾਰ ਬਹੁਤ ਸੋਹਣੇ ਸੂਟ ਪਾਏ, ਗਹਿਣੇ ਪਾਏ ਵੇ। ਉਹ ਕਹਿਣ ਲੱਗਾ, ਤੂੰ ਸੁੰਦਰਾਂ ਦੀ ਰਾਣੀ ਆ? ਕਹਿੰਦੀ ਮੈਂ ਉਹੀ ਹਾਂ, ਪਰ ਐਂ ਕਰ, ਛੇਤੀ ਕਰ। ਕਹਿੰਦਾ ਘੋੜੇ 'ਤੇ ਬਹਿ ਜਾ। ਕਹਿੰਦੀ ਡੱਕਰ ਲਾ ਘੋੜਾ, ਮੇਰਾ ਪਿਓ ਆਉਣਾ, ਜੇ ਆ ਗਿਆ ਮਾਰ ਦੂ, ਦੋਨਾਂ ਨੂੰ ਮਾਰੂ, ਨਾਲੇ ਹੁਣ ਮੈਨੂੰ ਮਾਰੂ। ਜਦੋਂ ਦਿਓ ਆਇਆ, ਉਹਨੇ ਦੇਖਿਆ ਭੈਣ ਦਾ ਬਾਰ ਤਾਂ ਖੁੱਲ੍ਹਾ ਪਿਆ ਦਰਵਾਜ਼ੇ ਦਾ। ਉਹ ਭਾਈ ਇੱਲ ਦਾ ਰੂਪ ਧਾਰ ਕੇ ਮਗਰ ਭੱਜ ਲਿਆ। ਭੱਜਿਆ, ਚੱਲ ਉਹ ਕੁੜੀ ਨੂੰ ਪਤਾ ਲੱਗ ਗਿਆ। ਉਹ ਕਹਿਣ ਲੱਗੀ, ਗੱਲ ਇੰਨੀ ਹੈ, ਮੇਰਾ ਪਿਓ ਆਉਂਦਾ, ਕੋਈ ਹੀਲਾ ਬਣਾ ਲੈ, ਦੋਨਾਂ ਨੂੰ ਮਾਰੂ ਹੁਣ। ਕਹਿੰਦਾ ਅੱਛਾ? ਕਿ ਹਾਂ। ਕਿ ਕੋਈ ਗੱਲ ਨਹੀਂ ਭਾਈ। ਜਦੋਂ ਦਿਓ ਨੇ, ਉਹ ਕੁੜੀ ਨੇ ਐਂ ਗੱਲ ਕਹੀ, ਉਹ ਰਾਜੇ ਦੇ ਪੁੱਤ ਨੇ ਤਲਵਾਰ ਸੀ ਕੋਲੇ, ਕਹਿੰਦਾ ਆ ਜਾਣ ਦੇ ਫਿਰ। ਤੇ ਉਹ ਘੋੜਾ ਸੀ ਜਿਹੜਾ ਉਹਦੇ ਕੋਲੇ, ਉਹ ਆਕਾਸ਼ 'ਚ ਉੱਡਦਾ ਸੀ।
ਅੱਛਾ ਜੀ।
ਉਹ ਭਾਈ ਜਦੋਂ ਨਾ ਦਿਓ ਨੂੰ ਡਾਹ ਦਿੱਤੀ, ਭੱਜ ਗਿਆ ਗਾਹਾਂ। ਉਹ ਕਹਿਣ ਲੱਗੀ, ਕਹਿੰਦੀ ਮੈਨੂੰ ਤਾਂ ਤੇਹ ਲੱਗੀ ਹੈ। ਉਹ ਕਹਿਣ ਲੱਗਾ ਵੀ ਪਾਣੀ ਆਪਾਂ ਗਾਹਾਂ ਚੱਲ ਕੇ ਪੀਵਾਂਗੇ। ਕਹਿੰਦੀ ਨਾ, ਮੈਨੂੰ ਤਾਂ ਤੇਹ ਲੱਗੀ ਹੈ। ਨਾਲ ਹੀ ਚੋਰ। ਉਹ ਕਹਿੰਦਾ ਜਦੋਂ ਖੂਹ 'ਤੇ ਵਗ ਗਏ, ਉਹ ਖੂਹ ਦੇ ਉੱਤੇ ਦਿਓਰ ਸੀ ਜਿਹੜਾ, ਉਹਦਾ ਭਰਾ ਤੀ। ਉਹਨੇ ਆਖਿਆ ਤਾਂ ਮੇਰੇ ਭਰਾ ਦੀ ਕੁੜੀ ਲਈ ਆਉਂਦਾ। ਉਹ ਦਿਓ ਕਹਿੰਦਾ, ਕੌਣ ਹੋ ਤੁਸੀਂ? ਉਹ ਰਾਜੇ ਦਾ ਮੁੰਡਾ ਕਹਿੰਦਾ, ਮੈਂ ਰੱਬ ਦਾ ਬੰਦਾ, ਹੋਰ ਕੌਣ ਆ? ਤੇ ਚੋਰ ਕਹਿਣ ਲੱਗਿਆ, ਇੱਥੇ ਵੀ ਖਤਰਾ ਹੈ, ਬਚਾਅ ਰੱਖ। ਤੇ ਉਹ ਕੁੜੀ ਕਹਿੰਦੀ, ਇਹ ਮੇਰੇ ਪਿਓ ਦਾ ਭਰਾ ਹੈ। ਉਹ ਕਹਿਣ ਲੱਗਿਆ, ਅੱਛਾ? ਕਹਿੰਦਾ ਹਾਂ। ਉਹਨੇ ਭਾਈ ਕਰਿਆ ਕੀ, ਕਹਿੰਦੀ ਹੁਣ ਤੂੰ ਐਂ ਕਰ। ਤੇ ਹੋਰ ਕੀ ਕਰਾਂ? ਜਦੋਂ ਕਹਿੰਦੇ ਨਾ ਹੁਣ ਇਹਨੇ ਗੱਲ ਕਰੀ ਨਾ, ਤੂੰ ਐਂ ਕਹਿ ਦੀਂ ਵੀ ਮੈਂ ਤਾਂ ਨਾ 100 ਦਿਓ ਦਾ ਸਿਰ ਲਿਜਾਣਾ, ਆਹ ਤੂੰ ਮਿਲ ਗਿਆ ਵਧੀਆ, ਤੇਰਾ ਸਿਰ ਵੱਢੂ, ਜੇ ਕੋਈ ਹੋਰ ਹੈ ਤੇਰੇ ਨਾਲ ਮੈਨੂੰ ਦੱਸ ਦੇ।
ਦਿਓ ਕਹਿੰਦਾ, ਤੂੰ ਕੌਣ ਐ? ਕਹਿੰਦਾ, ਮੈਂ ਰੱਬ ਦਾ ਬੰਦਾ ਹਾਂ, ਰੱਬ ਨੇ 100 ਦਿਓ ਦਾ ਸਿਰ ਮੰਗਿਆ, ਆਹ ਤੂੰ ਵਧੀਆ ਮਿਲ ਗਿਆ ਸਾਨੂੰ। ਹੁਣ ਤੇਰੇ ਦਾ ਸਿਰ ਮੈਂ ਹੁਣ ਈ ਵੱਢ ਲੈਣਾ, ਜੇ ਕੋਈ ਹੋਰ ਮਿਲਿਆ ਹੋਰ ਵੱਢ ਲਾਂਗੇ। ਭਾਈ ਦਿਓ ਤਾਂ ਭੱਜ ਲਿਆ। ਭਾਂ ਦਾ ਇੰਨਾ ਤਕੜਾ, ਜਿਹਨੇ ਰੱਬ ਨੇ ਸਿਰ ਮੰਗ ਲਿਆ। ਭੱਜੇ ਭਾਈ, ਉਹ ਉੱਥੋਂ ਤੁਰ ਪਏ। ਤੁਰੇ ਜਦੋਂ ਜਾ ਕੇ ਉਹਨੇ ਖੂਹ ਆ ਗਿਆ ਉਹਦੇ ਸ਼ਹਿਰ ਤੋਂ ਨੇੜੇ। ਜੋ ਖੂਹ ਆਇਆ, ਉਹ ਕਹਿਣ ਲੱਗਿਆ, ਕਹਿੰਦੀ, ਮੈਂ ਪਾਣੀ ਪੀਣਾ। ਕਹਿੰਦਾ, ਆ ਜਾ, ਮੈਂ ਪਾਣੀ ਪੀਵਾਂਗੇ, ਮੈਂ ਤੈਨੂੰ ਇੱਥੇ ਬਹਾ ਕੇ ਨਾ ਮੈਂ ਫਿਰ ਬੱਘੀ ਲੈ ਕੇ ਆਊਂ, ਤੈਨੂੰ ਬੱਘੀ 'ਚ ਬਹਾ ਕੇ ਲਿਜਾਊਂ, ਸਾਡਾ ਮਹਿਲ ਉਹ ਦੀਂਹਦਾ। ਕਹਿੰਦੀ, ਚੰਗਾ। ਉੱਥੇ ਭਾਈ ਇੱਕ ਕਾਣੀ ਤੀਵੀਂ ਪਾਣੀ ਲੈਣ ਆਈ ਹੋਈ ਤੀ। ਉਹ ਤਾਂ ਉੱਥੇ ਬਹਾ ਗਿਆ। ਸਿਉਣਾ ਦੇਖ ਕੇ, ਸਾਰਾ ਕੁਛ ਦੇਖ ਕੇ, ਉਹ ਕਾਣੀ ਤੀਵੀਂ ਨੇ ਦੇਖਿਆ, ਕਹਿੰਦੀ, ਭੈਣੇ, ਮੈਂ ਇਹ ਖੂਹ 'ਤੇ ਹੀ ਰਹਿਣੀ ਹੁੰਦੀ ਹਾਂ। ਕਹਿੰਦੀ, ਅੱਛਾ। ਕਹਿੰਦੀ, ਸਾਡੇ ਰਿਵਾਜ ਹੈ, ਜਿਹੜੀ ਵਿਆਹੁਲੀ ਨਵੀਂ ਆਉਂਦੀ ਹੈ, ਕੇਰਾਂ ਸਾਰੇ ਕੱਪੜੇ ਉਹ ਮੈਨੂੰ ਪਾਉਣ ਨੂੰ ਦੇ ਦਿੰਦੇ ਆ, ਸਣੇ ਗਹਿਣੇ ਗੱਪੇ, 5-10 ਮਿੰਟ ਵਾਸਤੇ। ਮੇਰੇ ਆਪ ਪਾ ਲੈਂਦੇ ਆ, ਕਹਿੰਦੀ, ਫੇਰ ਉਹ ਮੈਂ ਉਹਨੂੰ ਉਹਦੇ ਦੇ ਦਿੰਦੀ, ਉਹ ਮੇਰੇ ਪਾ ਲੈਂਦੀ ਹੈ। ਉਹਨੇ ਆਖਿਆ, ਹੋਊਗਾ ਰਿਵਾਜ। ਉਹਨੇ ਭਈ ਸਾਰੇ ਕੱਪੜੇ ਲਾਹ ਕੇ ਗਹਿਣੇ ਗੂਹਣੇ ਉਹਨੂੰ ਦੇ ਤੇ। ਉਹ ਕਾਣੀ ਤੀਵੀਂ ਨੇ ਸੂਟ ਆਪਦਾ ਦੇ ਤਾ, ਉਹਨੂੰ ਪਾ ਲਿਆ। ਜਦੋਂ ਪਾਇਆ ਤੇ ਉਹ ਕਹਿੰਦੀ, 5-10 ਮਿੰਟ ਹੀ ਆ, ਫੇਰ ਤੂੰ ਪਾ ਲਈਂ। ਉਹਨੇ ਤਾਂ ਖੂਹ 'ਚ ਧੱਕਾ ਦੇ ਤਾ। ਖੂਹ 'ਚ ਧੱਕਾ ਦਿੱਤਾ ਜਦੋਂ, ਉਹ ਤਾਂ ਭਾਈ ਡਿੱਗਣ ਸਾਰ ਈ ਫੁੱਲ ਬਣ ਗਈ, ਕਿਉਂ ਉਹ ਵੀ ਜਾਦੂ ਜਾਣਦੀ ਸੀ। ਤੇ ਉਹਨੇ ਤਾਂ ਵੱਡਾ ਸਾਰਾ ਕੱਢ ਲਿਆ ਘੁੰਡ ਤੇ ਰਸ 'ਚ ਬਹਾ ਲਈ। ਜੋ ਰਸ 'ਚ ਬਹਾਈ, ਕੁੜੀਆਂ ਦੇਖਣ ਆ ਗਈਆਂ ਪਿੰਡ ਦੀਆਂ, ਕਹਿੰਦੇ, ਇਹ ਤਾਂ ਜੈ ਵੱਡੇ ਦਾ ਕਾਣੀ ਵਿਆਹ ਲਿਆਇਆ, ਤੀਵੀਂ ਤਾਂ ਕਾਣੀ ਆ ਇਹ, ਇਹਨੇ ਦੇਖਿਆ ਹੀ ਨਹੀਂ ਕੁਛ, ਇਹ ਰਾਜੇ ਦਾ ਪੁੱਤ ਹੈ, ਨਾ ਇਹ ਇੰਨੀ ਸੋਹਣੀ ਹੈ। ਤੇ ਇੰਨੇ ਭਾਈ ਉਹ ਭਰਜਾਈਆਂ ਵੀ ਆ ਗਈਆਂ ਦੇਖਣ, ਕਹਿੰਦੇ, ਚਲੋ ਆਪਾਂ ਦੇਖ ਤਾਂ ਆਈਏ ਕਿਹੀ ਜਿਹੀ ਲਿਆਇਆ। ਉਹ ਕਹਿੰਦੀਆਂ, ਸਾਡੀ ਭੈਣ ਨਾਲੋਂ ਸੋਹਣੀ ਆ, ਕਾਣੀ ਵਿਆਹ ਲਿਆਇਆ। ਉਹਨੇ ਆਖਿਆ, ਹਰੇਕ ਹੀ ਕਹਿੰਦੇ ਨੇ ਕਾਣੀ ਵਿਆਹ ਲਿਆਇਆ, ਵੀ ਉਹ ਤਾਂ ਬਾਹਲੀ ਸੋਹਣੀ ਤੀ। ਉਹ ਭਾਈ ਤੀਵੀਂ ਨੂੰ ਕਹਿਣ ਲੱਗਾ, ਤੂੰ ਤਾਂ ਕਿੰਨੀ ਸੋਹਣੀ ਤੀ, ਆਹ ਤੇਰੀ ਅੱਖ ਕਾਣੀ ਕਿਉਂ ਹੈ? ਉਹ ਕਹਿੰਦੀ, ਰਾਜਾ, ਮੈਂ ਖੁਰਕ ਕਰਨ ਲੱਗੀ ਤੀ, ਮੇਰੀ ਉਂਗਲ ਵੱਜੀ, ਮੇਰੀ ਅੱਖ ਫੁੱਟ ਗਈ। ਤੇ ਮੈਂ ਹਾਂ ਤਾਂ ਉਹੀ ਹਾਂ, ਹੋਰ ਮੈਂ ਕਿਹੜੀ ਹਾਂ? ਉਹਨੇ ਭਈ ਰਾਜੇ ਦਾ ਪੁੱਤ ਕਹਿਣ ਲੱਗਿਆ, ਸ਼ੱਕ ਤਾਂ ਪੈ ਗਈ, ਪਰ ਜਦੋਂ ਉਹਨੇ ਕਿਹਾ ਵੀ ਮੇਰੇ ਤਾਂ ਅੱਖ ਨਾਲ ਉਂਗਲ ਵੱਜ ਕੇ ਅੱਖ ਫੁੱਟ ਗਈ, ਤੇ ਰਾਜਾ ਕਹਿਣ ਲੱਗਾ, ਚੰਗਾ। ਭਾਈ ਰਹਿਣ ਲੱਗ ਗਈ ਮਹਿਲਾਂ 'ਚ, ਲੱਗੀ ਰਹਿਣ। ਇੱਕ ਦਿਨ ਰਾਜੇ ਦਾ ਮੁੰਡਾ ਕਹਿੰਦਾ ਆਪਦੇ ਸਾਥੀਆਂ ਨੂੰ, ਕਹਿੰਦਾ, ਯਾਰ ਸ਼ਿਕਾਰ ਚੱਲਣਾ ਆਪਾਂ ਨੇ ਅੱਜ ਖੇਡਣ। ਉਹ ਕਹਿੰਦੇ, ਚੱਲ। ਉਹ ਕੁਦਰਤੀ ਉਹ ਖੂਹ 'ਤੇ ਜਾ ਬੈਠੇ।
ਉਹਨੇ ਥੱਲੇ ਝਾਕਿਆ ਜੋ ਰਾਜੇ ਦਾ ਮੁੰਡਾ, ਕਹਿੰਦਾ, ਯਾਰ ਬਾਹਲਾ ਸੋਹਣਾ ਫੁੱਲ ਤੇਰਾ ਫਿਰਦਾ, ਆਪਾਂ ਫੁੱਲ ਕੱਢੋ। ਉਹ ਕਹਿੰਦੇ ਵੀ ਐਂ ਕਰਦੇ ਆਂ, ਸਾਫੇ ਲਮਕਾ ਦਿੰਦੇ ਵਿੱਚ, ਵੀ ਸਾਫੇ ਦੇ ਨਾਲ ਲੱਗ ਜੂ ਫੁੱਲ, ਫਸ ਜੂਗਾ। ਭਈ ਉਹਨਾਂ ਨੇ ਸਾਰਿਆਂ ਨੇ ਸਾਫੇ ਲਮਕਾਏ ਨਾ, ਜਦੋਂ ਰਾਜੇ ਦੇ ਪੁੱਤ ਨੂੰ ਕਹਿੰਦੇ, ਤੂੰ ਦੇਖ ਗਾਂਹ। ਰਾਜੇ ਦੇ ਪੁੱਤ ਨੇ ਭਈ ਸਾਫਾ ਲਮਕਾਇਆ, ਫੁੱਲ ਸਾਫੇ ਨੂੰ ਲੱਗ ਗਿਆ, ਕੱਢ ਲਿਆ ਬਾਹਰ। ਕਹਿੰਦਾ, ਬਹੁਤ ਸੋਹਣਾ ਫੁੱਲ ਆ ਯਾਰ। ਕਹਿਣ ਲੱਗੇ, ਉਹਨੇ ਤਾਂ ਆਪਦੇ ਗੀਝੇ 'ਚ ਪਾ ਲਿਆ। ਜਦੋਂ ਗੀਝੇ 'ਚ ਪਾਇਆ, ਉਹ ਭਾਈ ਘਰੇ ਲੈ ਗਿਆ। ਜਦੋਂ ਕਾਣੀ ਨੇ ਕਿਤੇ ਕੱਪੜੇ ਧੋਤੇ, ਦੇਖਿਆ ਗੀਝੇ 'ਚ ਫੁੱਲ। ਉਹਨੇ ਤਾਂ ਉਹ ਫੁੱਲ ਨੂੰ ਤੋੜ ਮਰੋੜ ਕੇ ਨੌਕਰਾਂ ਨੂੰ ਕਹਿੰਦੀ, ਜਾਓ ਇਹਨੂੰ ਉੱਥੇ ਰੂੜੀਆਂ ਸਿੱਟ ਆਓ। ਉਹ ਰੂੜੀਆਂ ਸਿੱਟ ਆਏ ਭਾਈ, ਉੱਥੇ ਅੰਬ ਦਾ ਬੂਟਾ ਹਰਾ ਹੋ ਗਿਆ। ਜਦੋਂ ਅੰਬ ਦਾ ਬੂਟਾ ਹਰਾ ਹੋਇਆ ਤੇ ਐਨੇ ਇੱਕ ਗਰੀਬ ਘਰ ਜਾਤੀ ਲਵੇ, ਉਹ ਬੁੜ੍ਹੀ ਦਾ ਮੁੰਡਾ ਕਹਿੰਦਾ, ਬੇਬੇ ਮੈਂ ਚਟਣੀ ਖਾਣੀ ਐ। ਉੱਥੇ ਅੰਬ ਲੱਗਿਆ ਵਾ ਰੂੜੀਆਂ 'ਚ, ਉਹਨੂੰ ਅੰਬੀਆਂ ਲੱਗੀਆਂ ਪਈਆਂ ਨੇ। ਕਹਿੰਦੀ, ਲੈ ਆ। ਕਹਿੰਦਾ, ਦੋ ਅੰਬੀਆਂ ਦੇਖ ਕੇ ਆਇਆ ਮੈਂ, ਐਨ ਵਧੀਆ ਕਿਰੀਆਂ ਪਈਆਂ। ਕਹਿੰਦੀ, ਉਹਨੇ ਦੋਨੇ ਹੀ ਤੋੜ ਲਈਆਂ। ਤੋੜੀਆਂ ਭਾਈ ਜਦੋਂ ਉਹਨੇ, ਤੇ ਉਹ ਕਹਿਣ ਲੱਗੇ, ਕਹਿੰਦੀ, ਤੈਨੂੰ ਇੱਕ ਦੀ ਚਟਣੀ ਬਣਾ ਦੇਣੀ ਆ, ਦੂਜਾ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਕਹਿੰਦਾ, ਚੰਗਾ। ਇੱਕ ਅੰਬੀ ਉਹਨਾਂ ਨੇ ਆਲੇ 'ਚ ਧਰਤੀ, ਉਹਦੀ ਚਟਣੀ ਬਣਾ ਕੇ ਖਾ ਲਈ। ਜਦੋਂ ਚਟਣੀ ਬਣਾ ਕੇ ਖਾਧੀ, ਜਦੋਂ ਦੂਜੇ ਦਿਨ ਕਹਿੰਦਾ, ਬੇਬੇ ਹੁਣ ਬਣਾ ਲੈ। ਜਦੋਂ ਉਹ ਅੰਬੀ ਚੱਕੀ ਆਲੇ ਚੋਂ, ਉਹਦੇ ਵਿੱਚ ਤਾਂ ਉਹ ਬੈਠੀ ਜਨਾਨੀ, ਉਹ ਤਾਂ ਡਰ ਗਈ, ਭਾਣੋ ਭੂਤ ਆ, ਵੀ ਧਰੀ ਤਾਂ ਅੰਬੀ ਤੀ ਆਲੇ 'ਚ, ਇਹ ਤੀਵੀਂ ਬੈਠੀ ਐ। ਉਹ ਕਹਿਣ ਲੱਗੀ, ਡਰੋ ਨਾ, ਮੈਂ ਭੂਤਨੀ। ਭਈ ਬਾਹਰ ਆ ਗਈ, ਉਹ ਬੁੜ੍ਹੀ ਨੂੰ ਕਹਿਣ ਲੱਗੀ ਵੀ ਮੈਂ ਤਾਂ ਸਮੁੰਦਰਾਂ ਰਾਣੀ ਆਂ, ਵੀ ਡਰੋ ਨਾ ਤੁਸੀਂ। ਉਹ ਕਹਿਣ ਲੱਗੇ, ਅੱਛਾ? ਕਿ ਹਾਂ। ਉਹ ਬੁੜ੍ਹੀ ਕਹਿਣ ਲੱਗੀ ਵੀ ਭਾਈ ਹੁਣ ਆਪਾਂ ਐਂ ਕਰ, ਆਪਾਂ ਰਾਜੇ ਨੂੰ ਦੱਸ, ਮੁੰਡੇ ਨੂੰ ਦੱਸ ਕੇ ਆ, ਆਪਾਂ ਇਹਨੂੰ ਕਿੱਥੋਂ ਐਡੀ ਖੁਰਾਕ ਦੇਵਾਂਗੇ, ਤਾਂ ਰਾਜਿਆਂ ਦੀ ਧੀ ਐ। ਉਹ ਜਾ ਕੇ ਕਹਿਣ ਲੱਗਿਆ ਮੁੰਡਾ ਰਾਜਕੁਮਾਰ ਨੂੰ, ਕਹਿੰਦਾ, ਯਾਰ ਇੱਕ ਨਾ, ਕਹਿੰਦਾ, ਰੂੜੀਆਂ 'ਚ ਅੰਬ ਸੀਗਾ, ਉਹਨੂੰ ਦੋ ਅੰਬੀਆਂ ਲੱਗੀਆਂ ਸੀ। ਕਹਿੰਦਾ, ਇੱਕ ਦੀ ਚਟਣੀ ਕਰਨੀ ਸੀ, ਆਲੇ 'ਚ ਧਰਤਾ, ਕਹਿੰਦਾ, ਉਹ ਤੀਵੀਂ ਬਣੀ ਬੈਠੀ ਆ, ਬਲਾ ਸੋਹਣੀਆਂ, ਕਹਿੰਦੀ ਮੈਂ ਸਮੁੰਦਰਾਂ ਰਾਣੀ ਆਂ। ਕਹਿੰਦਾ, ਅੱਛਾ। ਉਹਨੇ ਤਾਂ ਭਾਈ ਕਰਿਆ ਕੀ, ਕਾਣੀ ਨੂੰ ਕਹਾਂ ਤੈਨੂੰ ਨਹੀਂ ਮਾਰੂੰਗਾ, ਦੱਸ ਮੇਰੀ ਰਾਣੀ ਕਿੱਥੇ ਐ? ਉਹਨੇ ਆਖਿਆ ਵੀ ਮਾਰੂ ਹੁਣ ਇਹ। ਕਹਿੰਦੀ ਮਾਰਦਾ ਤਾਂ ਨਹੀਂ। ਕਹਿੰਦਾ ਫੇਰ ਛੱਡੂੰ। ਕਹਿੰਦੀ ਉਹ ਤਾਂ ਮੈਂ ਖੂਹ 'ਚ ਧੱਕਾ ਦੇ ਤਾ ਤੀ ਉਹਨੂੰ ਤਾਂ, ਆਹ ਕੱਪੜੇ ਲੀੜੇ ਪਏ ਉਹਦੇ ਵਾਲੇ ਪਾ ਲਏ। ਕਹਿੰਦਾ ਉਹਨੇ ਆਖਿਆ ਵੀ ਉਹੀ ਹੈ, ਫਿਰ ਫੁੱਲ ਬਣ ਗਈ। ਉਹ ਭਈ ਕਾਣੀ ਨੂੰ ਤਾਂ ਉਹਨੇ ਘਰੋਂ ਕੱਢਤਾ, ਜਾ ਵਗ ਜਾ ਕਹਿੰਦਾ। ਉਹ ਸਮੁੰਦਰਾ ਰਾਣੀ ਰੱਖ ਲਈ। ਜੋ ਸਮੁੰਦਰਾ ਰਾਣੀ ਰੱਖੀ ਤੇ ਭਈ ਉਹ ਆਪਦੀਆਂ ਭਰਜਾਈਆਂ ਨੂੰ ਕਹਿੰਦਾ, ਮਿਹਣੇ ਮਾਰ ਦਿੰਦੀ, ਜਾ ਕੇ ਦੇਖ ਕੇ ਆਓ ਅੱਜ। ਕਹਿੰਦੀ ਦੇਖ ਲਈ, ਕਾਣੀ ਤਾਂ ਹੈਗੀ। ਕਹਿੰਦਾ ਕਾਣੀ ਨਹੀਂ, ਹੁਣ ਸਾਵੀਂ ਰਾਣੀ ਆਈ ਹੈ। ਜਦੋਂ ਭਾਈ ਦੇਖੀ ਉਹਨਾਂ ਨੇ, ਬਹੁਤ ਸੋਹਣੀ ਸੁਨੱਖੀ। ਕਹਿੰਦੇ ਫਿਰ ਇਹ ਕਿੱਥੋਂ ਲਿਆਇਆ? ਉਹ ਕਾਣੀ ਕਿਉਂ ਲਿਆਇਆ ਤੀ? ਪਹਿਲਾਂ ਨਾ ਲਿਆਇਆ ਇਹਨੂੰ। ਉਹ ਕਹਿੰਦਾ ਕਾਣੀ ਨੇ ਤਾਂ ਇਹ ਸਿੱਟਤੀ ਖੂਹ 'ਚ, ਮੈਨੂੰ ਹੁਣ ਪਤਾ ਲੱਗਿਆ। ਕਹਿੰਦਾ ਰਾਣੀ ਤਾਂ ਮੇਰੀ ਸਮੁੰਦਰਾ ਇਹੀ ਹੈ। ਉਹ ਕਹਿਣ ਲੱਗੇ ਅੱਛਾ ਕਿ ਹਾਂ। ਫਿਰ ਕਹਿੰਦੇ ਹਾਂ ਵੀ ਸੋਹਣੀ ਹੈ, ਹੁਣ ਅਸੀਂ ਮੰਨਦੇ ਹਾਂ ਵੀ ਸਾਡੀ ਭੈਣ ਨਾਲੋਂ ਤੂੰ ਸੋਹਣੀ ਵਿਆਹ ਲਿਆਇਆ। ਉਹ ਭਾਈ ਜਦੋਂ ਮਹਿਲਾਂ 'ਚ ਰਹਿਣ ਲੱਗ ਗਈ ਤੇ ਉੱਧਰ ਰਾਜੇ ਦਾ ਪੁੱਤ ਸ਼ਿਕਾਰ ਜਾਇਆ ਕਰੇ ਤੇ ਉਹ ਉਹਦੇ ਮਹਿਲ 'ਚ ਬੈਠੀ ਰਿਹਾ ਕਰੇ। ਉਹਨਾਂ ਭਰਜਾਈਆਂ ਨੇ ਕਿਹਾ ਵੀ ਇਹਨੂੰ ਆਪਾਂ ਕਿਸੇ ਤਰੀਕੇ ਨਾਲ ਕੱਢੋ ਘਰੋਂ, ਕੋਈ ਦੂਸ਼ਣ ਲਾ ਕੇ ਵੀ ਇਹ ਤਾਂ ਆਪਣੀ ਤਾਂ ਹੱਦ ਹੋ ਗਈ, ਇਹ ਤਾਂ ਆਪਣੇ ਨਾਲੋਂ ਵੀ ਸੋਹਣੀ ਹੈ, ਆਪਾਂ ਤਾਂ ਇਹਨੂੰ ਮਿਹਣੇ ਮਾਰਦੇ ਤੀ, ਹੁਣ ਇਹ ਮਿਹਣੇ ਮਾਰਦਾ। ਤੇ ਉਹਨੂੰ ਸਮੁੰਦਰਾ ਨੂੰ ਕਹਿਣ ਲੱਗੀਆਂ ਵੀ ਤੂੰ ਸਾਰਾ ਦਿਨ ਇੱਥੇ ਬੈਠੀ ਰਹਿਣੀ ਐ, ਤੇ ਚੱਲ ਤੈਨੂੰ ਬਾਗ ਦੀ ਸੈਲ ਕਰਾ ਕੇ ਲਿਆਈਏ। ਉਹ ਕਹਿੰਦੀ ਵੀ ਨਹੀਂ, ਜਿੰਨਾ ਚਿਰ ਮੇਰਾ ਪਤੀ ਨਹੀਂ ਨਾ ਕਹਿੰਦਾ, ਮੈਂ ਕਿਸੇ ਪਾਸੇ ਨਹੀਂ ਜਾਂਦੀ। ਤੇ ਜਿੱਦਣ ਮੇਰੇ ਪਤੀ ਨੇ ਕਹਿ ਤਾ, ਮੈਂ ਤੁਹਾਡੇ ਨਾਲ ਤਾਂ ਜਾਊਂ। ਉਹਨੇ ਕਹਿ ਤਾ ਤੀ ਵੀ ਇਹਨਾਂ ਦੇ ਨਾਲ ਨੂਲ ਨਾ ਜਾਈਂ, ਤੈਨੂੰ ਕੁਛ ਖਵਾ ਦੇਣਗੀਆਂ ਇਹ, ਵੀ ਇਹ ਮੇਰੇ ਤੇ ਲੱਗਦੀਆਂ ਨੇ ਹੁਣ। ਤੇ ਕਹਿਣ ਲੱਗੀ ਚੰਗਾ। ਉਹ ਭਾਈ ਰਾਣੀ ਉਹਨਾਂ ਦੇ ਨਾਲ ਨਾ ਗਈ, ਬਹੁਤ ਉਹਨਾਂ ਨੇ ਕਿਹਾ। ਕਹਿੰਦੀ ਜਿੰਨਾ ਚਿਰ ਮੇਰਾ ਪਤੀ ਨਹੀਂ ਕਹਿੰਦਾ ਵੀ ਮੈਂ ਜਾਂਦੀ ਨਹੀਂ ਤੁਹਾਡੇ ਨਾਲ ਸੈਲ ਕਰਨ, ਜਿੱਦਣ ਮੇਰੇ ਪਤੀ ਨੇ ਕਹਿ ਤਾ ਮੈਂ ਜਾਊਂਗੀ। ਉਹਦੀ ਪੱਕੀ ਕਰੀ ਤੀ ਵੀ ਤੈਂ ਜਾਣਾ ਨਹੀਂ, ਨਾ ਇਹਨਾਂ ਦੇ ਹੱਥੋਂ ਕੁਛ ਖਾਣਾ ਹੈ। ਉਹ ਕਹਿਣ ਲੱਗੇ ਵੀ ਇਹ ਤਾਂ ਬੜਾ, ਇਹ ਤਾਂ ਆਪਣੇ ਆਖੇ ਨਹੀਂ ਲੱਗਦੀ, ਉਹਦੀ ਸਿਖਾਈ ਹੋਈ ਹੈ ਵੀ ਹੁਣ ਨਹੀਂ ਇਹ ਆਪਣੇ ਆਖੇ ਲੱਗਦੀ। ਭਾਈ ਉਹ ਕਹਿਣ ਲੱਗੀ, ਤੇਰੀਆਂ ਭਰਜਾਈਆਂ ਕਹਿੰਦੀਆਂ ਸੀ ਮੈਨੂੰ ਵੀ ਚੱਲ ਬਾਗ 'ਚ ਸੈਲ ਕਰਕੇ ਆਈਏ। ਕਹਿੰਦਾ ਗਈ ਤਾਂ ਨਹੀਂ? ਕਹਿੰਦੀ ਨਾ। ਕਹਿੰਦਾ ਜਾਣਾ ਨਹੀਂ, ਨਾ ਇਹਨਾਂ ਦੇ ਹੱਥੋਂ ਕੁਛ ਖਾਣਾ ਹੈ, ਇਹ ਤੈਨੂੰ ਕੁਛ ਦੇ ਦੇਣਗੀਆਂ ਤੇ ਇਹਨਾਂ ਦਾ ਇਤਬਾਰ ਨਹੀਂ ਤੈਂ ਕਰਨਾ, ਆਪਦੇ ਮਹਿਲਾਂ 'ਚ ਰਿਹਾ ਕਰ। ਗੋਲੀਆਂ ਬਾਂਦੀਆਂ ਤੇਰੇ ਕੋਲੇ ਹੈਗੀਆਂ, ਤੈਂ ਜਿੱਦਣ ਜਾਣਾ ਤੂੰ ਮੈਨੂੰ ਦੱਸੀਂ, ਤੇਰੇ ਨਾਲ ਉਹ ਜਾਣਗੀਆਂ, ਪਰ ਇਹਨਾਂ ਨਾਲ ਤੈਂ ਨਹੀਂ ਜਾਣਾ। ਕਹਿਣ ਲੱਗੀ ਚੰਗਾ। ਭਾਈ ਇਸ ਤਰ੍ਹਾਂ ਦੇ ਟਾਈਮ ਲੰਘਦਾ ਗਿਆ। ਉਹ ਜਦੋਂ ਗੋਲੀਆਂ ਨੂੰ ਕਹਿਣ ਲੱਗੀ, ਆਪਾਂ ਬਾਗ ਚੱਲੀਏ, ਸੈਰ ਕਰਕੇ ਆਈਏ। ਕਹਿੰਦੀ ਜੀ ਚਲੋ, ਵਗ ਚੱਲੋ। ਭਾਈ ਲੈ ਕੇ ਗੋਲੀਆਂ ਨੂੰ ਬਾਗ 'ਚ ਬਾਗੀ, ਗੇੜਾ ਦਿੱਤਾ। ਕਹਿੰਦੀ ਬਾਗ ਬਹੁਤ ਸੋਹਣਾ ਐ। ਤੇ ਬਾਗ 'ਚ ਉਹ ਇੱਕ ਦਰਖਤ ਥੱਲੇ ਬਹਿ ਗਈਆਂ। ਕਹਿੰਦੀ ਦਮ ਲਓ ਆਪਾਂ। ਉਹਦੇ ਉੱਤੇ ਇੱਕ ਚੱਕਵਾ ਤੇ ਚੱਕਵੀ ਬੈਠੇ। ਉਹ ਕਹਿਣ ਲੱਗੇ, ਚੱਕਵਿਆ ਸੁਣਾ ਕੋਈ ਗੱਲ। ਕਹਿੰਦਾ ਗੱਲ ਕੀ ਸੁਣਾਵਾਂ, ਜਿਹੜੀ ਆਹ ਕਹਿੰਦਾ ਬੈਠੀ ਆ ਨਾ ਰਾਣੀ। ਕਿ ਅੱਛਾ। ਕਹਿੰਦਾ ਇਹ ਦਿਓ ਦੀ ਧੀ ਐ। ਕਹਿੰਦੀ ਦਿਓ ਦੀ ਧੀ ਨੂੰ ਫਿਰ ਇੱਥੇ ਕੌਣ ਲੈ ਆਇਆ? ਦਿਓ ਤਾਂ ਖਰਾਬ ਹੁੰਦਾ ਐ। ਕਹਿੰਦਾ ਨਹੀਂ, ਰਾਜੇ ਦਾ ਮੁੰਡਾ ਲੈ ਆਇਆ। ਕਹਿੰਦਾ ਹੁਣ ਇਹਨੂੰ ਇਹਦੀਆਂ ਜਿਹੜੀਆਂ ਨਣਦਾਂ ਨੇ, ਜਠਾਣੀਆਂ ਨੇ, ਵੱਡੀਆਂ ਨੇ, ਕਹਿੰਦਾ ਇਹਨੂੰ ਧੋਖਾ ਕਰਨਗੀਆਂ, ਇਹਨੂੰ ਕੁਛ ਖਵਾ ਕੇ ਮਾਰਨਗੀਆਂ। ਉਹ ਸੁਣੀ ਜਾਵੇ ਵੀ ਹੈਂ, ਵੀ ਜਾਨਵਰ ਬੋਲੀ ਜਾਂਦਾ ਐ, ਵੀ ਇਹ ਤਾਂ ਮੇਰੀਆਂ ਗੱਲਾਂ ਕਰਦਾ ਐ। ਨਾਂ ਲਿਆ ਉਹਨੇ ਵੀ ਇਹ ਸਮੁੰਦਰਾ ਰਾਣੀ ਐ। ਉਹ ਕਹਿੰਦੀ ਵੀ ਵਾਕਈ ਮੇਰੇ ਪਤੀ ਨੇ ਜਿਹੜੀ ਗੱਲ ਕਹੀ ਸੀ ਨਾ, ਵਾਕਈ ਸੱਚੀ ਗੱਲ ਐ, ਵੀ ਇਹ ਤਾਂ ਮੈਨੂੰ ਮਾਰਨਗੀਆਂ। ਉਹ ਭਾਈ ਆਪਦੇ ਪਤੀ ਨੂੰ ਆ ਕੇ ਕਹਿੰਦੀ ਵੀ ਜਿਹੜੀ ਤੂੰ ਗੱਲ ਕਹਿਣਾ ਸੱਚੀ ਐ, ਜਾਨਵਰ ਕਹਿੰਦੀ ਦੋ ਬੈਠੇ ਤੀ ਬਿਰਛ ਤੇ, ਅਸੀਂ ਦਮ ਲੈਣ ਲੱਗ ਗਈਆਂ। ਕਹਿੰਦੀ ਉਹ ਗੱਲਾਂ ਕਰਦਾ ਤੀ ਆਪਦੇ ਘਰ ਵਾਲੀ ਨਾਲ ਵੀ ਇਹਨੂੰ ਉਹਦੀਆਂ ਜਿਹੜੀਆਂ ਜਠਾਣੀਆਂ ਨੇ ਇਹਦੇ ਨਾਲ ਧੋਖਾ ਕਰਨਗੀਆਂ, ਇਹ ਬਚ ਕੇ ਰਹੇ। ਕਹਿੰਦਾ ਮੈਂ ਤੈਨੂੰ ਕੀ ਕਿਹਾ ਸੀ ਵੀ ਤੂੰ ਬਾਗ 'ਚ ਜਾਣਾ ਨਹੀਂ ਇਹਨਾਂ ਨਾਲ। ਕਹਿੰਦਾ ਹੁਣ ਤੈਨੂੰ ਯਕੀਨ ਆ ਗਿਆ? ਕਹਿੰਦੀ ਹਾਂ, ਹੁਣ ਮੈਨੂੰ ਯਕੀਨ ਆ ਗਿਆ ਵੀ ਜਾਨਵਰ ਨੇ ਇਹ ਗੱਲ ਕਰੀ ਤੇ ਮੈਂ ਹੁਣ ਨਹੀਂ ਇਹਨਾਂ ਦੇ ਨਾ ਆਖੇ ਲੱਗਾਂ, ਨਾ ਇਹਨਾਂ ਦੇ ਨਾਲ ਜਾਵਾਂ, ਨਾ ਮੈਂ ਇਹਨਾਂ ਤੋਂ ਲੈ ਕੇ ਕੋਈ ਚੀਜ਼ ਖਾਵਾਂ। ਉਹ ਫੇਰ ਭਾਈ ਕਹਿੰਦੀਆਂ ਚੱਲ ਹੁਣ ਚੱਲ ਕੇ ਦੇਖੋ। ਆ ਗਿਆ। ਕਹਿੰਦੀ ਭੈਣੇ ਫੇਰ ਵੀ ਤੂੰ ਸਾਡੀ ਭੈਣ ਐ, ਛੋਟੀ ਦਰਾਣੀ ਹੈਗੀ, ਤੇ ਸਾਡੇ ਨਾਲ ਚੱਲ ਆਪਾਂ ਬਾਗ ਸੈਲ ਫੈਲ ਕਰ ਆਈਏ। ਉਹ ਕਹਿੰਦੀ ਨਾ, ਜਿੰਨਾ ਚਿਰ ਮੇਰਾ ਪਤੀ ਨਹੀਂ ਕਹਿੰਦਾ ਮੈਂ ਨਹੀਂ ਜਾਂਦੀ। ਜਿੱਦਣ ਉਹਨੇ ਕਿਹਾ ਮੈਂ ਉਦਣ ਜਾਊਂਗੀ। ਉਹ ਕਹਿਣ ਲੱਗੀ, ਨਹੀਂ, ਤੈਨੂੰ ਕੀ ਖਤਰਾ ਐ ਸਾਥੋਂ? ਉਹ ਕਹਿੰਦੀ ਖਤਰਾ ਕੋਈ ਨਹੀਂ, ਮੈਂ ਤਾਂ ਆਪਦੇ ਪਤੀ ਦਾ ਵਚਨ ਮੰਨਣਾ। ਜਿਵੇਂ ਉਹ ਕਹਿੰਦਾ ਮੈਂ ਤਾਂ ਉਹਦੇ ਆਖੇ ਲੱਗੂੰਗੀ। ਕਹਿੰਦੀ ਇਸਤਰੀ ਦਾ ਫਰਜ਼ ਹੈ ਪਤੀ ਦੇ ਆਖੇ ਲੱਗਣਾ, ਮੈਂ ਉਹ ਤੋਂ ਨਹੀਂ ਉਹਦੇ ਕਹਿਣੇ ਤੋਂ ਬਾਹਰ ਚੱਲ ਸਕਦੀ। ਉਹ ਕਹਿੰਦੀ ਆ ਵੀ ਇਹ ਤਾਂ ਬੜੀ ਪੱਕੀ ਕਰੀ ਐ, ਇਹ ਨਹੀਂ ਆਪਣੇ ਲੋਟ ਆਉਂਦੀ, ਇਹ ਜਾਂਦੀ ਨਹੀਂ। ਬਈ ਇੱਕ ਦਿਨ ਉਹਨਾਂ ਨੇ ਫਿਰ ਖੀਰ ਬਣਾ ਲਈ। ਜਦੋਂ ਖੀਰ ਬਣਾਈ, ਵਿੱਚ ਜ਼ਹਿਰ ਪਾ ਲਿਆਈਆਂ। ਕਹਿੰਦੀ ਲੈ ਤੂੰ ਸਾਡੀ ਛੋਟੀ ਭੈਣ ਐ, ਅਸੀਂ ਤੇਰੇ ਵਾਸਤੇ ਖਾਣਾ ਲਿਆਏ ਆਂ। ਥਾਲੀ ਧਰਤੀ ਉਹਨਾਂ ਨੇ ਭਾਈ। ਜਦੋਂ ਥਾਲੀ ਧਰੀ, ਉਸ ਨੇ ਆਪਦਾ ਦੇਖਿਆ ਧਿਆਨ ਲਾ ਕੇ, ਬਿੱਲੀ ਬਣ ਗਈ।
ਦੋ ਰੂਪ ਕਰ ਲਏ ਬਿੱਲੀ ਬਣ ਕੇ, ਜਦੋਂ ਥਾਲੀ 'ਚੋਂ ਦੋ ਬੁਰਕੀਆਂ ਲਾ ਗਈ, ਉਹ ਵੀ ਦੇਖੀ ਜਾਂਦੀਆਂ ਨੇ ਵੀ ਬਿੱਲੀ ਬੁਰਕੀਆਂ ਲਾ ਗਈ, ਕਿਤੇ ਐਂ ਨਾ ਕਹਿ ਦੇ ਇਹ ਤਾਂ ਜੂਠੀ ਹੋ ਗਈ। ਉਹ ਕਹਿੰਦੀਆਂ, ਖਾ ਲੈ ਭੈਣੇ। ਕਹਿੰਦੀ, ਨਾ, ਮੈਂ ਨਹੀਂ ਖਾਂਦੀ। ਕਹਿੰਦੀ, ਕਿਉਂ? ਕਹਿੰਦੀ, ਤਾਂ ਬਿੱਲੀ ਜੂਠਾ ਕਰ ਗਈ, ਮੈਂ ਤਾਂ ਊਂ ਨਹੀਂ ਖਾਂਦੀ ਬਿੱਲੀ ਦਾ ਜੂਠਾ। ਕਹਿੰਦੀਆਂ, ਬੜੀ ਇਹ ਨਹੀਂ ਲੋਟ ਆਉਂਦੀ ਵੀ ਜਿਹੜੀ ਚੀਜ਼ ਹੈ ਤਾਂ ਪਹਿਲਾਂ ਹੀ ਉਹ ਸਮਝ ਜਾਂਦੇ ਗੱਲ ਨੂੰ। ਉਹ ਕਹਿਣ ਲੱਗੀਆਂ, ਅਸੀਂ ਤਾਂ ਤੇਰਾ ਮਾਣ ਆਦਰ ਕਰਦੇ, ਤੂੰ ਛੋਟੀ ਐ, ਵੀ ਚੱਲ ਸਾਡੀ ਭੈਣ ਐ, ਚੱਲ ਵੀ ਉਹ ਸਾਡਾ ਦਿਓਰ ਐ, ਇੱਕ ਮਾਂ ਦੇ ਜਾਏ ਨੇ, ਅਸੀਂ ਤਾਂ ਤੇਰਾ ਸਤਿਕਾਰ ਕਰਦੇ ਹਾਂ ਜੀ, ਤੂੰ ਤਾਂ ਸਾਡਾ ਕਰਦੀ ਨਹੀਂ। ਕਹਿੰਦੀ, ਮੈਂ ਪਤੀ ਦੇ ਕਹੇ ਤੋਂ ਬਿਨਾਂ ਤੁਹਾਡੇ ਹੱਥੋਂ ਕੋਈ ਚੀਜ਼ ਨਹੀਂ ਮੈਂ ਖਾਂਦੀ, ਨਾ ਮੈਂ ਤੁਹਾਡੇ ਨਾਲ ਜਾਵਾਂ, ਮੇਰੇ ਪਤੀ ਨੇ ਕਿਹਾ ਹੋਇਆ। ਉਹਨੇ ਭਾਈ ਜਦੋਂ ਬਾਹਰੋਂ ਸ਼ਿਕਾਰ ਖੇਡ ਕੇ ਆਇਆ, ਉਹ ਕਹਿਣ ਲੱਗੀ, ਬੜੀਆਂ ਮਾੜੀਆਂ ਨੇ। ਕਹਿੰਦਾ, ਕਿਉਂ? ਕਹਿੰਦੀ, ਖੀਰ ਲੈ ਆਈਆਂ ਸੀ ਕਰਕੇ, ਤੇ ਕਹਿੰਦੀ ਖੀਰ 'ਚ ਜ਼ਹਿਰ ਪਾਈ ਵੀ ਸੀ। ਕਹਿੰਦਾ, ਮੈਂ ਤੈਨੂੰ ਕੀ ਕਿਹਾ ਤੀ ਵੀ ਇਹ ਪਾਪਣਾਂ ਨੇ, ਇਹ ਤੈਨੂੰ ਮਾਰਨਗੀਆਂ ਕਿਸੇ ਢੰਗ ਦੇ ਨਾਲ, ਤੈਂ ਖਾਣਾ ਨਹੀਂ, ਤੈਂ ਇਹਨਾਂ ਦੇ ਜਾਣਾ ਨਹੀਂ। ਉਹ ਕਹਿਣ ਲੱਗੀ ਵੀ ਮੈਂ ਬਿਲਕੁਲ ਹੀ ਤੇਰੀ ਗੱਲ ਸੱਚ ਹੈ, ਮੈਂ ਹੁਣ ਨਹੀਂ ਮੈਂ ਇਹਨਾਂ ਦੇ ਯੱਕਾ ਇਤਬਾਰ ਕਰਦੀ, ਵੀ ਵਾਕਈ ਇਹ ਤਾਂ ਮੈਨੂੰ ਮਾਰਨ ਦੇ ਵਾਸਤੇ ਬਹੁਤ ਹੀਲੇ ਕਰੀ ਜਾਂਦੀਆਂ ਨੇ। ਉਹ ਰਾਜੇ ਦਾ ਪੁੱਤ ਕਹਿਣ ਲੱਗਾ, ਕਹਿੰਦਾ, ਤੂੰ ਐਂ ਕਰ, ਚੱਲ ਤੈਨੂੰ ਮੈਂ ਇੱਕ ਦਿਨ ਸੈਲ ਕਰਾ ਕੇ ਲਿਆਉਣਾ, ਮੈਂ ਲਿਆਉਣਾ। ਬਈ ਲੈ ਕੇ ਬਾਗ 'ਚ ਸੈਲ ਸੂਲ ਕਰਾਇਆ ਉਹਦਾ। ਕਹਿੰਦਾ, ਅੱਜ ਜਿਹੜੀ ਚੀਜ਼ ਖਾਣੀ ਹੈ ਤੂੰ ਖਾ ਲਾ, ਪਰ ਕੱਲੀ ਨੇ ਨਹੀਂ ਤੈਂ ਆਉਣਾ। ਫਲ ਫਰੂਟ ਲੱਗੇ ਨੇ, ਜਿਹੜਾ ਤੇਰਾ ਚਿੱਤ ਮੰਨਦਾ ਖਾ ਲਾ, ਤੇ ਕੱਲੀ ਨਹੀਂ ਤੈਂ ਇੱਥੇ ਆਉਣਾ ਮੇਰੇ ਬਿਨਾਂ, ਤੇ ਇਹਨਾਂ ਨਾਲ ਨਹੀਂ ਆਉਣਾ, ਉਹਦੀਆਂ ਗੋਲੀਆਂ ਵਾਂਹਦੀਆਂ ਨਾਲ ਆ ਜਾ। ਪਰ ਗੋਲੀਆਂ ਵਾਂਹਦੀਆਂ ਦੇ ਹੱਥੋਂ ਵੀ ਕਹਿੰਦਾ, ਇੱਥੇ ਕੋਈ ਫਲ ਫਰੂਟ ਨਾ ਖਾਈਂ, ਆਪ ਤੋੜ ਕੇ ਖਾ ਲਈਂ। ਕਹਿੰਦੀ, ਚੰਗਾ। ਭਾਈ ਉਹ ਘਰੇ ਲੈ ਗਿਆ। ਇਹ ਤਾਂ ਐਡੀ ਕੀ ਹੈ।